ਪੰਜਾਬ ਦੇ ਵਿੱਚ ਆਉਂਦੇ 2 ਦਿਨਾਂ ਤੱਕ ਗਰਮੀ ਦਾ ਕਹਿਰ ਇਸੇ ਤਰ੍ਹਾਂ ਜਾਰੀ ਰਹੇਗਾ। ਹਾਲਾਂਕਿ 22 ਤਰੀਕ ਤੋਂ ਬਾਅਦ ਮੌਸਮ ਬਦਲਣ ਦੇ ਜ਼ਰੂਰ ਆਸਾਰ ਨਜ਼ਰ ਆ ਰਹੇ ਨੇ, ਪਰ 22 ਤਰੀਕ ਤੱਕ ਗਰਮੀ ਦਾ ਕਹਿਰ ਲਗਾਤਾਰ ਜਾਰੀ ਰਹੇਗਾ। 22 ਜੁਲਾਈ ਤੋਂ ਪੰਜਾਬ ਦੇ ਕੁਝ ਹਿੱਸਿਆਂ 'ਚ ਬਾਰਿਸ਼ ਪੈਣ ਦੀ ਸੰਭਾਵਨਾ ਹੈ, ਜਿਸ ਤੋਂ ਬਾਅਦ ਟੈਂਪਰੇਚਰ ਘੱਟ ਹੋ ਸਕਦਾ ਹੈ। ਪਰ ਫਿਲਹਾਲ ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਚੰਡੀਗੜ੍ਹ ਦੇ ਕੁਝ ਹਿੱਸਿਆਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਬਾਰਿਸ਼ ਨਹੀਂ ਹੋਵੇਗੀ, ਇਹ ਕਹਿਣਾ ਹੈ ਮੌਸਮ ਵਿਭਾਗ ਦਾ। ਆਓ ਜਾਣਦੇ ਹਾਂ ਉਹਨਾਂ ਹੋਰ ਕੀ ਕਿਹਾ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕਾਫੀ ਦਿਨਾਂ ਤੋਂ ਜਿਹੜਾ ਮੌਸਮ ਖੁਸ਼ਕ ਹੈ, ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦੀ ਉਮੀਦ ਹੈ ਕਿ ਬਰਸਾਤ ਹੋਵੇਗੀ ਜਾਂ ਫਿਰ ਲੋਕਾਂ ਨੂੰ ਗਰਮੀ ਤੋਂ ਜਿਹੜੀ ਰਾਹਤ ਮਿਲੇਗੀ?
ਜੀ ਮੈਮ, ਮੌਸਮ ਨੂੰ ਲੈ ਕੇ ਕਿਸ ਤਰ੍ਹਾਂ ਦੀ ਪ੍ਰੈਡਿਕਸ਼ਨ ਹੈ? ਸੋ ਆਉਣ ਵਾਲੇ ਦਿਨਾਂ 'ਚ ਲੱਗ ਰਿਹਾ ਕੁਝ ਬਾਰਿਸ਼ ਦੇ ਆਸਾਰ, ਲੋਕਾਂ ਨੂੰ ਕੁਝ ਰਾਹਤ ਮਿਲੂਗੀ, ਕਿਸਾਨਾਂ ਨੂੰ?
ਹਾਂ, ਦੇਖੋ, ਮੌਨਸੂਨ ਦੀ ਜਿਹੜੀ ਜਿਵੇਂ ਪ੍ਰੋਗਰੈਸ ਹੁੰਦੀ ਹੈ, ਉਹ ਕਈ ਵਾਰੀ ਕੰਡੀਸ਼ਨਸ ਜਿਹੜੀਆਂ ਨੇ ਫੇਵਰੇਬਲ ਹੋਣ ਤਾਂ ਕਾਫੀ ਅੱਛੀ ਰਹਿੰਦੀ ਹੈ, ਪਰ ਜਦੋਂ ਥੋੜ੍ਹੀਆਂ ਜਿਹੀਆਂ ਅਨਫੇਵਰੇਬਲ ਕੰਡੀਸ਼ਨਸ ਹੁੰਦੀਆਂ ਜਾਂ ਜਦੋਂ ਬ੍ਰੇਕ ਹੋ ਜਾਂਦੀ ਹੈ ਮੌਨਸੂਨ ਦੇ ਵਿੱਚ, ਤਾਂ ਫਿਰ ਬਾਰਿਸ਼ ਜਿਹੜੀ ਹੈ ਉਹ ਟੁੱਟਵੀਂ ਮਤਲਬ ਪੈਂਦੀ ਹੈ ਕਿ ਕਿਤੇ ਆਈਸੋਲੇਟਿਡ ਪਲੇਸਿਸ 'ਤੇ ਕਿਤੇ ਹੋ ਗਈ, ਕਿਤੇ ਨਹੀਂ ਹੋ ਗਈ, ਜਿਵੇਂ ਕਿ ਅੱਜ ਕੱਲ੍ਹ ਹੋ ਰਿਹਾ। ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ ਇੱਕ ਦੋ ਦਿਨ ਪਹਿਲਾਂ ਕਾਫੀ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਕਾਫੀ ਅੱਛੀ ਬਾਰਿਸ਼ ਹੋਈ ਹੈ, ਜਿਸ ਤਰ੍ਹਾਂ ਕਿ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰ ਇੱਧਰ ਆਪਾਂ ਕਹਿ ਸਕਦੇ ਹਾਂ ਕਿ ਰੋਪੜ ਵਾਲੀ ਸਾਈਡ 'ਤੇ, ਅਨੰਦਪੁਰ ਸਾਹਿਬ, ਇਹਨਾਂ ਡਿਸਟ੍ਰਿਕਟਸ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ। ਪਰ ਜਿਹੜੇ ਬਾਕੀ ਜ਼ਿਲ੍ਹੇ ਆ, ਉਹਨਾਂ ਦੇ ਵਿੱਚ ਥੋੜ੍ਹੀ ਬਹੁਤੀ ਮਤਲਬ ਛਿੱਟੇ ਛੁੱਟੇ ਪਏ ਹੈ। ਸੋ ਇਹ ਸੀਗਾ ਕਿ ਜਦੋਂ ਮੌਨਸੂਨ ਇੰਨੀ ਜ਼ਿਆਦਾ ਪੂਰੀ ਐਕਟਿਵ ਨਹੀਂ ਹੈ ਤੇ ਬਟ ਹੁਣ ਚਾਂਸਸ ਹੈਗੇ ਨੇ, ਜਿਸ ਤਰ੍ਹਾਂ ਕਿ ਸਾਡੇ ਕੋਲ ਫੋਰਕਾਸਟ ਹੈਗੀ ਹੈ ਕਿ 22 ਤੋਂ ਜਿਹੜੀ ਹੈ ਇਹ ਦੁਬਾਰਾ ਰਿਵਾਈਵ ਹੋ ਰਹੀ ਹੈ ਤੇ ਕਾਫੀ ਚਾਂਸਸ ਹੈਗੇ ਨੇ ਕਿ ਉਦੋਂ ਅੱਛੀ ਬਾਰਿਸ਼ ਜਿਹੜੀ ਹੈ ਪੰਜਾਬ ਦੇ ਵਿੱਚ ਹੋਏਗੀ। ਪਰ ਹੁਣ ਜਿਹੜੀ ਸਾਡੇ ਕੋਲ ਨਾਓ ਕਾਸਟ ਆਈ ਹੈ, ਉਹਦੇ ਵਿੱਚ ਵੀ ਹਲੇ ਆਉਣ ਵਾਲੇ 3 ਘੰਟਿਆਂ, 3 ਤੋਂ 4 ਘੰਟਿਆਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਚੰਡੀਗੜ੍ਹ, ਮੋਹਾਲੀ, ਖਰੜ, ਫਤਿਹਗੜ੍ਹ ਸਾਹਿਬ, ਇਹਨਾਂ ਏਰੀਆਜ਼ ਦੇ ਵਿੱਚ ਲਾਈਟ ਰੇਨਫਾਲ ਹੋ ਸਕਦੀ ਹੈ। ਤੇ ਬਾਕੀ ਜਿਸ ਤਰ੍ਹਾਂ ਕਿ ਹਿਊਮਿਡਿਟੀ ਲੈਵਲ ਬਹੁਤ ਜ਼ਿਆਦਾ ਹੈ, ਨਾਈਟ ਟੈਂਪਰੇਚਰਸ ਬਹੁਤ ਜ਼ਿਆਦਾ ਨੇ, 4 ਡਿਗਰੀ ਜਿਹੜਾ ਰਾਤ ਦਾ ਟੈਂਪਰੇਚਰ ਆ ਨਾਰਮਲ ਤੋਂ ਜ਼ਿਆਦਾ ਹੈ ਤੇ ਦਿਨ ਦਾ ਜਿਹੜਾ ਟੈਂਪਰੇਚਰ ਉਹ ਵੀ 3 ਡਿਗਰੀ ਨਾਰਮਲ ਤੋਂ ਜ਼ਿਆਦਾ ਹੈ। ਮਤਲਬ 26 ਹੋਣਾ, ਜਿਸ ਤਰ੍ਹਾਂ ਕਿ ਆਪਾਂ ਕਹਿ ਸਕਦੇ ਹਾਂ 34 ਹੋਣਾ ਚਾਹੀਦਾ ਤੇ 37 ਹੈ। ਇਸੇ ਤਰ੍ਹਾਂ ਹੀ ਰਾਤ ਦਾ ਜਿਹੜਾ ਟੈਂਪਰੇਚਰ ਹੈ 26 ਤੱਕ ਚੱਲਦਾ ਪਰ 30 ਡਿਗਰੀ ਤੱਕ ਚੱਲ ਰਿਹਾ। ਸੋ ਦੋਨੋਂ ਹੀ ਟੈਂਪਰੇਚਰਸ ਜਿਹੜੇ ਨੇ ਨਾਰਮਲ ਤੋਂ ਜ਼ਿਆਦਾ ਨੇ, ਜਿਹਦੇ ਕਰਕੇ ਕਿ ਸਾਨੂੰ ਬਹੁਤ ਅਨਕੰਫਰਟੇਬਲ ਲੱਗਦਾ। ਉੱਧਰੋਂ ਇਵੈਪੋਰੇਸ਼ਨ ਵੀ ਘੱਟ ਹੋ ਰਹੀ ਹੈ ਤੇ ਹਿਊਮਿਡਿਟੀ ਜਿਹੜੀ ਹੈ ਉਹ ਜ਼ਿਆਦਾ ਹੋ ਰਹੀ ਹੈ। ਤੇ ਸੋ ਇਸ ਕਰਕੇ ਜਿਹੜਾ ਇਹ ਬਹੁਤ ਹੁੰਮਸ ਜੇ ਵਾਲਾ ਜਿਹੜਾ ਬਣਿਆ ਹੋਇਆ ਮੌਸਮ, ਕਈ ਵਾਰੀ ਲੋਕਲ ਕੰਡੀਸ਼ਨਸ ਹੋ ਜਾਂਦੀਆਂ ਤਾਂ ਉਹਦੇ ਕਰਕੇ ਕਿਤੇ ਨਾ ਕਿਤੇ ਫਿਰ ਛਿੱਟੇ ਪੈ ਜਾਂਦੇ ਆ, ਕਿਉਂਕਿ ਉਹ ਲੋਕਲ ਕੰਡੀਸ਼ਨਸ ਜਿਹੜੀਆਂ ਨੇ ਨੀਚੇ ਜਿਸ ਤਰ੍ਹਾਂ ਆਪਾਂ ਜਿੱਥੇ ਪਾਣੀ ਜ਼ਿਆਦਾ ਲੱਗਿਆ ਹੋਇਆ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਕੋਈ ਹੋਰ ਥੋੜ੍ਹਾ ਬਹੁਤਾ ਪ੍ਰੈਸ਼ਰ ਫਾਲ ਕਰ ਗਿਆ ਤਾਂ ਇੱਕ ਵੈਕਿਊਮ ਜਿਹਾ ਬਣ ਜਾਂਦਾ, ਜਿਹਦੇ ਕਰਕੇ ਲੋਕਲ ਕੰਡੀਸ਼ਨਸ ਨਾਲ ਬਾਰਿਸ਼ ਹੋ ਜਾਂਦੀ ਹੈ, ਪਰ ਅਦਰਵਾਈਜ਼ ਮੌਨਸੂਨ ਦੀ ਜ਼ਿਆਦਾ ਐਕਟੀਵਿਟੀ ਨਹੀਂ ਚੱਲ ਰਹੀ। ਸੋ ਪਰ ਉਮੀਦ ਕਰਦੇ ਹਾਂ ਕਿ 22 ਤੋਂ ਬਾਅਦ ਜਿਹੜੀ ਐਕਟੀਵਿਟੀ ਇਹਦੀ ਵਧੇਗੀ ਔਰ ਚੰਗੀ ਰੇਨਫਾਲ ਦੀ ਸੰਭਾਵਨਾ ਰਹੇਗੀ।
ਮੈਮ, ਜਿਵੇਂ ਜੁਲਾਈ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਆਲਮੋਸਟ 15-20 ਦਿਨ ਹੋ ਚੁੱਕੇ ਹੈ, ਸੋ ਕਿੰਨੀ ਕੁ ਜਿਹੜੀ ਰੇਨਫਾਲ ਰਹੀ ਹੈ, ਨਾਰਮਲ ਰਹੀ ਹੈ, ਨਾਰਮਲ ਤੋਂ ਘੱਟ ਰਹੀ ਹੈ, ਉਹਦੇ ਬਾਰੇ?
ਹਾਂਜੀ, ਦੇਖੋ, ਫਸਟ ਵੀਕ ਦੇ ਵਿੱਚ ਬਹੁਤ ਅੱਛੀ ਰੇਨਫਾਲ ਹੋਈ ਹੈ, ਉਹ ਨਾਰਮਲ ਤੋਂ ਜ਼ਿਆਦਾ ਵੀ ਰਹੀ ਹੈ। ਉਦੋਂ ਅਸੀਂ ਮਤਲਬ ਬਹੁਤ ਅੱਛੀ ਪੋਜੀਸ਼ਨ ਦੇ ਵਿੱਚ ਰਹੇ ਹਾਂ, ਕਿਉਂਕਿ 20-25% ਜਿਹੜੀ ਹੈ ਨਾਰਮਲ ਤੋਂ ਜ਼ਿਆਦਾ ਚੱਲ ਰਹੀ ਸੀਗੀ ਔਰ ਉਦੋਂ ਟਰਾਂਸਪਲਾਂਟੇਸ਼ਨ ਵੀ ਚੱਲ ਰਹੀ ਸੀਗੀ ਰਾਈਸ ਦੀ। ਸੋ ਉਹਦੇ ਲਈ ਉਹ ਮਤਲਬ ਕੋਇਨਸਾਈਡ ਕਰ ਗਈ ਬਾਰਿਸ਼ ਤੇ ਕਾਫੀ ਅੱਛਾ ਮਤਲਬ ਰਿਹਾ ਸਾਡੇ ਲਈ, ਕਿਉਂਕਿ ਧਰਤੀ ਹੇਠਲਾ ਪਾਣੀ ਸਾਨੂੰ ਘੱਟ ਕੱਢਣ ਦੀ ਲੋੜ ਪਈ। ਪਰ ਸੈਕਿੰਡ ਵੀਕ ਦੇ ਵਿੱਚ ਇੱਕਦਮ ਹੀ ਜਿਹੜੀ ਪੋਜੀਸ਼ਨ ਹੈ ਬਹੁਤ ਜ਼ਿਆਦਾ ਫਾਲ ਕਰ ਗਈ। ਜਿਸ ਤਰ੍ਹਾਂ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 60 ਮਿਲੀਮੀਟਰ ਬਾਰਿਸ਼ ਹੋਣੀ ਚਾਹੀਦੀ ਹੈ, ਪਰ 4-5 ਮਿਲੀਮੀਟਰ ਹੀ ਸਾਡੇ ਕੋਲ ਰਿਕਾਰਡ ਹੋਈ ਹੈ। ਸੋ ਬਾਕੀ ਜੇ ਓਵਰਆਲ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਵੀ ਸਾਡੇ ਕੋਲ 26 ਤੋਂ 30% ਤੱਕ ਅਸੀਂ ਡੈਫਿਸਿਟ ਦੇ ਵਿੱਚ ਹੈਗੇ ਹਾਂ। ਤੋ ਮਤਲਬ ਬਾਰਿਸ਼ ਸੈਕਿੰਡ ਵੀਕ ਦੇ ਵਿੱਚ ਜਿਹੜਾ ਲਾਸ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਕਰਦੇ ਹਾਂ ਕਿ ਜੇ 22 ਤੋਂ ਬਾਅਦ ਰਿਵਾਈਵ ਹੁੰਦੀ ਹੈ ਤਾਂ ਅਸੀਂ ਉਹ ਲਾਸ ਨੂੰ ਸ਼ਾਇਦ ਪੂਰਾ ਕਰ ਸਕੀਏ।
ਕਿਸਾਨਾਂ ਵੱਲੋਂ ਜਿਸ ਤਰ੍ਹਾਂ ਜਿਹੜੀ ਹੈ ਲਗਾਤਾਰ ਝੋਨੇ ਦੀ ਬਿਜਾਈ ਕੀਤੀ ਗਈ ਹੈ, ਉਹਨਾਂ ਨੂੰ ਜ਼ਿਆਦਾ ਪਾਣੀ ਦੀ ਖਪਤ ਹੁੰਦੀ, ਲੱਗਦਾ ਕਿ ਉਹਨਾਂ ਨੂੰ ਪਾਣੀ ਜਿਹੜਾ ਆਪ ਖੁਦ ਲਗਾਉਣਾ ਪਊਗਾ ਜਾਂ ਫਿਰ ਬਿਜਲੀ ਦੀ ਜਿਹੜੀ ਮੰਗ ਆ ਪੰਜਾਬ ਵਿੱਚ ਵਧੂਗੀ?
ਹੋਰ ਵੱਧ
ਹਾਂਜੀ, ਦੇਖੋ, ਜਿਸ ਤਰ੍ਹਾਂ ਦੀ ਹੁਣ ਸਿਚੁਏਸ਼ਨ ਹੈਗੀ ਹੈ ਇਹਦੇ ਨਾਲ ਤਾਂ ਜਦੋਂ ਹੁਣ, ਪਰ ਇਹ ਹੈ ਕਿ ਹੁਣ ਪਾਣੀ ਥੋੜ੍ਹਾ ਘੱਟ ਲਾਉਣਾ ਪੈਂਦਾ ਕਿਉਂਕਿ 2 ਦਿਨ ਤੋਂ ਬਾਅਦ ਆਪਾਂ ਕਹਿੰਦੇ ਹਾਂ ਕਿ ਜਦੋਂ ਪਾਣੀ ਜੀਰ ਜੇ ਫੇਰ ਹੀ ਲਾਓ। ਜਦੋਂ ਜ਼ਿਆਦਾ ਪਾਣੀ ਦੀ ਲੋੜ ਸੀ, ਫਲੱਡਿੰਗ ਕੰਡੀਸ਼ਨ ਸੀ, ਉਦੋਂ ਸਾਡੇ ਕੋਲ ਬਾਰਿਸ਼ ਅੱਛੀ ਹੋ ਗਈ ਹੈ। ਸੋ ਹੁਣ ਤਾਂ ਇਹ ਹੈ ਕਿ ਲੋੜ ਅਨੁਸਾਰ ਹੀ ਪਾਣੀ ਲਾਓ ਜਿੰਨੀ ਲੋੜ ਹੈ, ਪਰ ਉਹਦੇ ਲਈ ਤਾਂ ਸਾਨੂੰ ਥੋੜ੍ਹਾ ਧਰਤੀ ਹੇਠਲੋਂ ਪਾਣੀ ਕੱਢਣਾ ਹੀ ਪਏਗਾ, ਕਿਉਂਕਿ ਜਿੰਨੀ ਮਤਲਬ ਉਹਦੀ ਰਿਕੁਆਇਰਮੈਂਟ ਹੈ ਕ੍ਰੌਪ ਦੀ, ਉਹ ਤਾਂ ਫੁੱਲਫਿਲ ਕਰਨੀ ਪਏਗੀ। ਬਾਕੀ ਇਹ ਹੈ ਕਿ ਜਿੰਨਾ ਆਪਾਂ ਮਤਲਬ ਬਿਜਲੀ ਦੀ ਖਪਤ ਸ਼ਹਿਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੈਗੀ ਹੈ, ਕਿਉਂਕਿ ਏਸੀ ਚੱਲ ਰਹੇ ਨੇ, ਇੰਨੇ ਮਾਲਸ ਦੇ ਵਿੱਚ ਸਾਰੀ ਬਿਜਲੀ ਯੂਜ਼ ਹੋ ਰਹੀ ਹੈ।
ਲਗਾਤਾਰ ਚੱਲ ਰਹੀ ਹੈ।
ਸੋ ਉਹ ਜਿਹੜੀਆਂ ਨੇ ਉਹ ਆਪਾਂ ਜਿੰਨਾ ਕੁ ਕੰਟਰੋਲ ਕਰ ਸਕਦੇ ਹਾਂ, ਉਹਦੇ 'ਤੇ ਜ਼ਰੂਰ ਸਾਨੂੰ ਧਿਆਨ ਦੇਣਾ ਚਾਹੀਦਾ।
ਮੈਮ, ਕਿਸਾਨਾਂ ਦੀ ਤਾਂ ਗੱਲ ਹੋਈ, ਜੇਕਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੱਗਦਾ ਕਿ ਗਰਮੀ ਜਿਹੜੀ ਹੈ ਉਹ ਮੁੜ ਕੇ ਲੋਕਾਂ ਨੂੰ ਸਹਿਣੀ ਪੈ ਰਹੀ ਹੈ। ਟੈਂਪਰੇਚਰ ਭਾਵੇਂ 36-37 ਡਿਗਰੀ ਚੱਲ ਰਿਹਾ, ਪਰ ਹੀਟ ਜ਼ਿਆਦਾ ਲੱਗ ਰਹੀ ਹੈ। ਸੋ ਲੱਗਦਾ ਕਿ ਆਉਣ ਵਾਲੇ 1-2 ਦਿਨ ਤੱਕ ਇੱਦਾਂ ਦੀ ਮੌਸਮ ਬਣਿਆ ਰਹੂਗਾ ਤੇ ਗਰਮੀ ਦਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪਊਗਾ।
ਹਾਂਜੀ, ਜਿਵੇਂ ਹੁਣ ਟੈਂਪਰੇਚਰਸ ਚੱਲ ਰਹੇ ਨੇ 30 ਡਿਗਰੀ, ਜਿਸ ਤਰ੍ਹਾਂ ਰਾਤ ਦਾ ਟੈਂਪਰੇਚਰ ਹੈ, ਤਾਂ ਰਾਤਾਂ ਵੀ ਕਾਫੀ ਗਰਮ ਹੋ ਰਹੀਆਂ ਨੇ ਤੇ ਡੇ ਟਾਈਮ ਵੀ ਟੈਂਪਰੇਚਰ ਜਿਹੜਾ ਹੈ ਉਹ 3 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ। ਸੋ ਬੋਥ ਟੈਂਪਰੇਚਰਸ ਜਿਹੜੇ ਹਾਇਰ ਸਾਈਡ 'ਤੇ ਹੋਣ ਕਰਕੇ ਸਾਨੂੰ ਬਹੁਤ ਜ਼ਿਆਦਾ ਗਰਮੀ ਵੀ ਲੱਗ ਰਹੀ ਹੈ, ਕਿਉਂਕਿ ਹਿਊਮਿਡਿਟੀ ਹੋਣ ਕਰਕੇ ਜਿਹੜੀ ਸਵੈਟਿੰਗ ਹੈ ਉਹ ਜ਼ਿਆਦਾ ਹੋ ਰਹੀ ਹੈ ਤੇ ਉਹ ਅਨਕੰਫਰਟੇਬਲ ਵੀ ਤਾਂ ਹੀ ਲੱਗ ਰਹੀ ਹੈ ਕਿਉਂਕਿ ਹੁਮਸ ਵਾਲਾ ਸਾਰੇ ਪਾਸੇ ਬਣਿਆ ਪਿਆ ਕਿ ਉੱਪਰ ਵੀ ਐਟਮੋਸਫੇਅਰ ਦੇ ਵਿੱਚ ਹਿਊਮਿਡਿਟੀ ਜ਼ਿਆਦਾ ਹੈ, ਫਿਰ ਨੀਚੇ ਜਿਵੇਂ ਪਾਣੀ ਲੱਗ ਰਿਹਾ ਉਹਦੇ ਨਾਲ ਵੀ ਜਿਹੜੀ ਇਵੈਪੋਰੇਸ਼ਨ ਹੋ ਰਹੀ ਹੈ, ਉੱਡ ਕੇ ਉਹ ਲੋਅਰ ਐਟਮੋਸਫੇਅਰ ਦੇ ਵਿੱਚ ਐਂਟੈਂਗਲ ਹੋ ਰਹੀ ਹੈ, ਜਿਹਦੇ ਕਰਕੇ ਕਿ ਸਾਨੂੰ ਇੰਨਾ ਜ਼ਿਆਦਾ ਅਨਕੰਫਰਟੇਬਲ ਲੱਗ ਰਿਹਾ। ਪਰ ਅਗਰ 22 ਤੋਂ ਬਾਅਦ ਅੱਛੀ ਮੌਨਸੂਨ ਆ ਜਾਂਦੀ ਹੈ ਜਾਂ ਪ੍ਰੋਗਰੈਸ ਹੋ ਜਾਂਦੀ ਹੈ ਤਾਂ ਸਾਨੂੰ ਕਾਫੀ ਹੱਦ ਤੱਕ ਇਸ ਹੁਮਸ ਭਰੀ ਗਰਮੀ ਤੋਂ ਛੁਟਕਾਰਾ ਮਿਲ ਜਾਏਗਾ।
Thank you.